ਸਾਡੀ 3 ਮਈ ਨੂੰ ਫਿਲਮ Release ਹੋਣ ਜਾ ਰਹੀ ਹੈ ਜੀ, ਪਿੰਡ ਵਾਲਾ ਸਕੂਲ, ਜਿਹਦੇ ਵਿੱਚ ਮੇਰਾ ਇੱਕ ਅਧਿਆਪਕ ਦਾ ਕਿਰਦਾਰ ਹੈ।
ਤੇ ਮੈਨੂੰ ਲੱਗਦਾ ਜੋ ਪਹਿਲੇ ਅੱਜ ਤੱਕ punjabi ਇੰਡਸਟਰੀ ਵਿੱਚ ਚੱਕਿਆ ਨਹੀਂ ਗਿਆ ਤੇ ਤਾਜ ਸਰ ਨੇ ਸਟੋਰੀ ਲਿਖੀ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਬਿਲਕੁਲ ਇੱਕ ਡਿਫਰੈਂਟ ਕੰਟੈਂਟ ਹੈ ਫਿਲਮ ਦਾ, ਲੋਕੀ ਜਾ ਕੇ ਦੇਖਣ, ਲੋਕਾਂ ਨੂੰ ਹੋਰ ਪਤਾ ਲੱਗੇ ਸਾਡੇ ਸਰਕਾਰੀ ਸਕੂਲਾਂ ਬਾਰੇ, ਸਾਡੇ ਪਿੰਡਾਂ ਦੇ ਸਕੂਲਾਂ ਬਾਰੇ ਤੇ ਇੱਕ ਜਾਗਰੂਕਤਾ ਫੈਲਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ।
ਪ੍ਰਾਇਮਰੀ ਸਕੂਲਾਂ ਦੇ ਨਾਲ ਇੱਕ ਐਜੂਕੇਸ਼ਨ ਦੇ ਨਾਲ ਕਨੈਕਟ ਕਰਦਾ ਇੱਕ ਵਿਸ਼ਾ। ਜਿਵੇਂ ਇਹਨਾਂ ਦੇ ਸਕੂਲ, ਪਿੰਡ ਦਾ ਸਕੂਲ ਜਿਹੜਾ ਸੀ ਉਹ ਬੰਦ ਹੋ ਗਿਆ ਔਰ ਇਹਨਾਂ ਨੇ ਫਿਰ ਥੋੜ੍ਹਾ ਜਿਹਾ ਵਰਕ ਕੀਤਾ ਉਹਦੇ 'ਤੇ। ਫਿਰ ਇਹਨਾਂ ਨੇ ਬਹੁਤ ਸਾਰੇ ਸਕੂਲਾਂ ਦੇ ਅਧਿਆਪਕਾਂ ਨੂੰ ਮਿਲੇ, ਹੈ ਨਾ।
ਟੀਚਰ ਦੀ ਇਸ ਫਿਲਮ 'ਚ ਇੱਕ ਅਹਿਮ ਭੂਮਿਕਾ ਦਿਖਾਈ ਗਈ ਹੈ ਕਿ ਜਿਹੜਾ ਸਰਕਾਰੀ ਟੀਚਰ ਆ ਕਿ ਉਹ ਕਿੱਦਾਂ ਸਕੂਲ ਨੂੰ ਬਚਾਉਂਦਾ।
ਸੋ ਉਹ ਜਦੋਂ ਇਹਨਾਂ ਨੇ ਸਾਰਾ ਨਿਚੋੜ ਕੱਢਿਆ ਤੇ ਉਹ ਇੱਕ ਨਿਚੋੜ ਜਿਹੜੀ ਆ ਉਹ ਫਿਲਮ ਫਿਰ ਇਹਨਾਂ ਨੇ ਲਿਖੀ, ਤਾਂ ਉਹਦੇ ਲਈ ਮੈਨੂੰ ਇਹਨਾਂ ਨੇ ਅਪਰੋਚ ਕੀਤਾ ਕਿ ਭਾਜੀ ਆਪਾਂ ਇਹ ਫਿਲਮ ਬਣਾਉਣੀ।
Punjab AMPM ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦਾ ਲੁਧਿਆਣੇ ਤੋਂ ਤੁਹਾਨੂੰ ਇਸ ਵਕਤ ਮਿਲਾਵਾਂਗੇ ਪੰਜਾਬ ਦੇ ਜਾਣੇ ਮਾਨੇ ਚਿਹਰਾ ਪ੍ਰੀਤ ਹਰਪਾਲ ਜੀ ਦੇ ਨਾਲ। ਬਿਲਕੁਲ ਕਿਸੇ ਵੀ ਪਹਿਚਾਣ ਦੇ ਤਾਂ ਮੁਹਤਾਜ ਹੈ ਨਹੀਂ। ਉਹਨਾਂ ਦੀ ਨਵੀਂ ਫਿਲਮ ਆ ਰਹੀ ਹੈ, ਨਵੀਂ ਫਿਲਮ ਕਿਸ ਤਰ੍ਹਾਂ ਦੀ ਹੋਵੇਗੀ ਉਸ ਬਾਰੇ ਗੱਲਬਾਤ ਕਰਾਂਗੇ ਪ੍ਰੀਤ ਹਰਪਾਲ ਜੀ ਦੇ ਨਾਲ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ
ਜੀ। ਇੱਕ ਨਵੀਂ ਫਿਲਮ ਆ ਰਹੀ ਪਈ ਹੈ, ਅਕਸਰ ਤੁਹਾਡੇ ਫਿਲਮਾਂ ਦੇਖਦੇ ਨੇ ਲੋਕ, ਤੁਹਾਡੇ ਪ੍ਰਸ਼ੰਸਕ ਨੇ, ਪੂਰਾ ਪੰਜਾਬ ਤੁਹਾਡਾ ਪ੍ਰਸ਼ੰਸਕ ਹੈ। ਜਾਣ ਪਹਿਚਾਣ ਦੇ ਤਾਂ ਮੁਹਤਾਜ ਤੁਸੀਂ ਹੋ ਨਹੀਂ, ਪਰ ਫਿਲਮ ਬਾਰੇ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੀ ਇਹ ਫਿਲਮ ਰਹੇਗੀ, ਕੀ ਕੁਝ ਦੇਖਣ ਨੂੰ ਮਿਲੇਗਾ, ਇੱਕ ਵਾਰ ਸਾਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਸਾਡੀ 3 ਮਈ ਨੂੰ ਫਿਲਮ Release ਹੋਣ ਜਾ ਰਹੀ ਹੈ ਜੀ, ਪਿੰਡ ਵਾਲਾ ਸਕੂਲ, ਜਿਹਦੇ ਵਿੱਚ ਮੇਰਾ ਇੱਕ ਅਧਿਆਪਕ ਦਾ ਕਿਰਦਾਰ ਹੈ ਸੋ ਬਹੁਤ ਵਧੀਆ ਵਿਸ਼ਾ ਆ, ਪ੍ਰਾਇਮਰੀ ਸਕੂਲਾਂ ਦੇ ਨਾਲ ਇੱਕ ਐਜੂਕੇਸ਼ਨ ਦੇ ਨਾਲ ਕਨੈਕਟ ਕਰਦਾ ਇੱਕ ਵਿਸ਼ਾ।
ਜੀ।
ਜਿਵੇਂ ਪਿੰਡਾਂ ਦੇ ਸਕੂਲ, ਕਈ ਸਕੂਲ, ਜਿਵੇਂ ਤਾਜਵੀਰ ਹੁਣਾਂ ਨੇ ਫਿਲਮ ਲਿਖੀ ਹੈ ਅਤੇ ਇਹਨਾਂ ਨੇ ਜਿਵੇਂ ਇਹਨਾਂ ਦੇ ਸਕੂਲ, ਪਿੰਡ ਦਾ ਸਕੂਲ ਜਿਹੜਾ ਸੀ ਉਹ ਬੰਦ ਹੋ ਗਿਆ ਔਰ ਇਹਨਾਂ ਨੇ ਫਿਰ ਥੋੜ੍ਹਾ ਜਿਹਾ ਵਰਕ ਕੀਤਾ ਉਹਦੇ 'ਤੇ। ਫਿਰ ਇਹਨਾਂ ਨੇ ਬਹੁਤ ਸਾਰੇ ਸਕੂਲਾਂ ਦੇ ਅਧਿਆਪਕਾਂ ਨੂੰ ਮਿਲੇ, ਹੈ ਨਾ। ਸੋ ਉਹ ਜਦੋਂ ਇਹਨਾਂ ਨੇ ਸਾਰਾ ਨਿਚੋੜ ਕੱਢਿਆ ਤੇ ਉਹ ਇੱਕ ਨਿਚੋੜ ਜਿਹੜੀ ਆ ਉਹ ਫਿਲਮ ਫਿਰ ਇਹਨਾਂ ਨੇ ਲਿਖੀ, ਤਾਂ ਉਹਦੇ ਲਈ ਮੈਨੂੰ ਇਹਨਾਂ ਨੇ ਅਪਰੋਚ ਕੀਤਾ ਕਿ ਭਾਜੀ ਆਪਾਂ ਇਹ ਫਿਲਮ ਬਣਾਉਣੀ। ਸੋ ਇਹਦੇ ਵਿੱਚ ਜਿਹੜਾ ਮੇਰਾ ਕਿਰਦਾਰ ਆ ਉਹ ਇੱਕ ਜ਼ਿੰਮੇਵਾਰ ਰਿਸਪੋਂਸੀਬਲ ਟੀਚਰ ਦਾ, ਅਧਿਆਪਕ ਦਾ ਕਿਰਦਾਰ ਆ। ਕਿੱਦਾਂ ਦੇ ਅਧਿਆਪਕ ਹੋਣੇ ਚਾਹੀਦੇ ਨੇ, ਅਧਿਆਪਕਾਂ ਨੂੰ ਪੜ੍ਹਾਉਂਦੇ ਟਾਈਮ ਕੀ ਕੀ ਮੁਸੀਬਤਾਂ ਆਉਂਦੀਆਂ ਨੇ ਜਾਂ ਕੀ ਕੀ ਰੁਕਾਵਟਾਂ ਆਉਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਫਿਲਮ 'ਚ ਅਸੀਂ ਫਿਲਮਾਈਆਂ ਨੇ।
ਬਿਲਕੁਲ, ਅਧਿਆਪਕ ਦਾ ਕਿਰਦਾਰ ਕਰ ਰਹੇ ਪਏ ਹੋ, ਪਹਿਲੀ ਵਾਰੀ ਸ਼ਾਇਦ ਇਸ ਤਰ੍ਹਾਂ ਦਾ ਕਿਰਦਾਰ ਹੈ ਜੋ ਅਧਿਆਪਕ ਦਾ ਜੇ ਕਹੀਏ ਕਰ ਰਹੇ, ਕਿਸ ਤਰ੍ਹਾਂ ਦਾ ਜੋ ਤਿਆਰੀ ਕਰਨੀ ਪਈ ਅਧਿਆਪਕ ਦੇ ਕਿਰਦਾਰ ਦੇ ਲਈ, ਕਿਉਂਕਿ ਜਦੋਂ ਦੇਖਦੇ ਆਪਾਂ ਅਧਿਆਪਕ ਦੀ ਗੱਲ ਕਰਦੇ ਤਾਂ ਬੋਡੀ ਲੈਂਗੁਏਜ ਬਿਲਕੁਲ ਹੀ ਚੇਂਜ ਹੋ ਜਾਂਦੀ ਹੈ, ਕਿਉਂਕਿ ਉੱਠਣਾ ਬਹਿਣਾ, ਬੱਚਿਆਂ ਨਾਲ ਗੱਲ ਕਰਨਾ, ਕਿਸ ਤਰ੍ਹਾਂ ਇਸ ਦੀ ਤਿਆਰੀ ਕੀਤੀ ਉਸ ਦੇ ਬਾਰੇ ਥੋੜ੍ਹਾ ਜ਼ਰੂਰ ਦੱਸੋ।
ਦੇਖੋ, ਅਸੀਂ ਸਾਰੇ ਜਿੰਨੇ ਵੀ ਸਾਡੀ ਜਨਰੇਸ਼ਨ ਦੇ ਲੋਕ ਨੇ ਉਹ ਕਨੈਕਟ ਕਰਦੇ ਨੇ ਕਿਤੇ ਨਾ ਕਿਤੇ ਚੀਜ਼, ਕਿਉਂਕਿ ਬਹੁਤ ਸਾਰੇ ਅਧਿਆਪਕ ਸਾਡੇ ਜਿਹੜੇ ਗੁਰੂ ਸਾਹਿਬਾਨ ਸੀਗੇ, ਉਹ ਉਹਨਾਂ ਦਾ ਇੱਕ ਆਚਰਣ, ਉਹਨਾਂ ਦਾ ਗੱਲ ਕਰਨ ਦਾ ਤਰੀਕਾ, ਉਹ ਕਿਤੇ ਨਾ ਕਿਤੇ ਸਾਡੇ ਬੈਕ ਆਫ the mind, ਸਾਡੇ ਜ਼ਿਹਨ 'ਚ ਹੈਗਾ। ਸੋ ਜਦੋਂ ਮੈਂ ਫਿਲਮ ਸੁਣੀ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਆਹ ਤੁਹਾਡਾ ਕਿਰਦਾਰ ਹੈ, ਫਿਰ ਮੈਂ ਇਹਨਾਂ ਨੂੰ ਪੁੱਛਿਆ ਕਿ ਮੈਂ ਕਟਿੰਗ ਰੱਖਣੀ ਹੈ ਜਾਂ ਵੀ ਮੈਂ ਇੱਕ ਪੱਗ ਵਾਲਾ ਕਿਰਦਾਰ? ਉਹ ਕਹਿੰਦੇ ਵੀ ਨਹੀਂ ਭਾਜੀ, ਆਪਾਂ ਪੱਗ ਵਾਲਾ ਕਿਰਦਾਰ ਰੱਖਣਾ। ਸੋ ਜਦੋਂ ਇਹਨਾਂ ਨੇ ਮੈਨੂੰ ਪੱਗ ਵੱਲੋਂ ਕਿਹਾ ਤਾਂ ਫਿਰ ਮੇਰੇ ਦਿਮਾਗ 'ਚ ਇੱਕ ਮੇਰੇ ਅਧਿਆਪਕ ਹੈਗੇ ਸੀਗੇ, ਸਾਡੇ ਕਾਲਜ ਦੇ ਸੀਗੇ ਪ੍ਰੋਫੈਸਰ ਸਾਹਿਬਾਨ, ਸੋ ਉਹਨਾਂ ਦੇ ਹਾਂ, ਉਹਨਾਂ ਦਾ ਜਿਹੜਾ ਉਹ ਸੀਗਾ, ਉਹ ਮੇਰੇ ਦਿਮਾਗ 'ਚ ਆਇਆ ਕਿ ਵੀ ਉਹ ਕਿਵੇਂ ਕਨੈਕਟ ਕਰਦੇ ਸੀ ਬੱਚਿਆਂ ਨਾਲ, ਕਿਵੇਂ ਉਹਨਾਂ ਨਾਲ ਗੱਲ ਕਰਦੇ ਸੀ, ਹੈ ਨਾ।
ਉਹਨਾਂ ਦੀ ਛਵੀ ਬਣ ਗਈ।
ਸੋ ਬਹੁਤੀਆਂ ਸਾਡੇ ਲਈ ਔਖੀਆਂ ਚੀਜ਼ਾਂ ਨਹੀਂ ਹੁੰਦੀਆਂ। ਐਜ਼ ਐਨ ਐਕਟਰ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਆਪਣਾ ਕਿਰਦਾਰ ਵਧੀਆ ਤਰੀਕੇ ਨਾਲ, ਹਾਂ, ਵਧੀਆ ਤਰੀਕੇ ਨਾਲ ਨਿਭਾਈਏ। ਸੋ ਮੈਨੂੰ ਬਹੁਤਾ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ ਤੇ ਅਸੀਂ ਛੇਤੀ ਢਲ ਗਏ ਉਸ ਕਿਰਦਾਰ 'ਚ।
ਬਿਲਕੁਲ ਬਿਲਕੁਲ। ਸੋ ਇੱਕ ਸੰਦੇਸ਼ ਕੀ ਦੇਣਾ ਚਾਹੋਗੇ ਕਿ ਫਿਲਮ ਦੇ ਵਿੱਚ ਇੱਕ ਖਾਸ ਸੰਦੇਸ਼ ਹੈ ਜੋ ਕੀ ਹੈ, ਜੋ ਕਿ ਦਰਸ਼ਕਾਂ ਨੂੰ ਆਪਾਂ ਪਹਿਲਾਂ ਦੱਸ ਸਕੀਏ ਤਾਂ ਕਿ ਦਰਸ਼ਕ ਹੈ ਜੋ 3 ਮਈ ਨੂੰ ਫਿਲਮ ਦੇਖਣ ਲਈ ਜ਼ਰੂਰ ਜਾਣ?
ਬਸ ਇਹਦੇ ਵਿੱਚ ਅਸੀਂ ਇਹੀ ਸੰਦੇਸ਼ ਦਿੱਤਾ ਕਿ ਜਿਹੜੇ ਗੌਰਮੈਂਟ ਸਕੂਲ ਨੇ, ਉਹ ਵੀ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਰ ਫੈਸਿਲਿਟੀ ਹੈ, ਉਹ ਉੱਦਾਂ ਹੀ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ 'ਚ ਕਿਉਂ ਨਹੀਂ ਹੈ? ਉਹਨਾਂ 'ਚ ਵੀ ਹੋਣੀ ਚਾਹੀਦੀ। ਗਰੀਬ ਦਾ ਬੱਚਾ ਕਿਉਂ ਨਹੀਂ ਉਹ ਉੱਦਾਂ ਦੀ ਐਜੂਕੇਸ਼ਨ ਲੈ ਸਕਦਾ? ਉਹਦਾ ਵੀ ਉਨਾ ਹੀ ਰਾਈਟ ਹੈ, ਉਨਾ ਹੀ ਹੱਕ ਹੈ, ਉਹਨੂੰ ਵੀ ਇੱਕ ਚੰਗੀ ਸਿੱਖਿਆ ਮਿਲੇ। ਕਿਉਂਕਿ ਹਰੇਕ ਇੰਟਰਵਿਊ 'ਚ ਅਸੀਂ ਗੱਲ ਕੀਤੀ ਵੀ ਜਿਹੜੀ ਕੋਈ ਵੀ ਜਨਰੇਸ਼ਨ ਹੈ, ਉਹ ਉਹਦੇ ਲਈ ਇੱਕ ਬੈਕਬੋਨ ਦਾ ਕੰਮ ਕਰਦੀ ਹੈ ਐਜੂਕੇਸ਼ਨ। ਸੋ ਐਜੂਕੇਸ਼ਨ ਗੈਟ ਕਰਨੀ ਸਾਰਿਆਂ ਦਾ ਰਾਈਟ ਬਣਦਾ। ਸੋ ਕਈ ਲੋਕ ਸਿਰਫ ਇਸੇ ਕਰਕੇ ਵਾਂਝੇ ਰਹਿ ਜਾਂਦੇ ਆ ਕਿ ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰਦੇ। ਸੋ ਅਸੀਂ ਵਿਸ਼ਾ ਸਾਡਾ ਉਹੀ ਹੈ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ, ਜਿਹੜੇ ਗੌਰਮੈਂਟ ਸਕੂਲ ਨੇ, ਉਹਨਾਂ 'ਤੇ ਵੀ ਸਰਕਾਰਾਂ ਧਿਆਨ ਦੇਣ। ਜਿਵੇਂ ਕਿ ਭਗਵੰਤ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਇੱਕ ਪਹਿਲ ਕੀਤੀ ਹੈ। ਸੋ ਬਹੁਤ ਵਧੀਆ ਚੀਜ਼ ਹੈ, ਸ਼ਲਾਘਾਯੋਗ ਕਦਮ ਹੈ। ਬਟ ਇਹ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਹੋਰ ਹੋਰ ਵਧੀਆ ਹੋਣ ਕਿ ਜਿਹੜੇ ਜਿਹੜੇ ਲੋਕ ਸਰਮਾਏਦਾਰ ਲੋਕ ਨੇ, ਉਹ ਵੀ ਕਹਿਣ ਕਿ ਅਸੀਂ ਯਾਰ ਆਪਣਾ ਬੱਚਾ ਜਿਹੜਾ ਆ ਉਹ ਅਸੀਂ ਸਰਕਾਰੀ ਸਕੂਲ 'ਚ ਪੜ੍ਹਾਉਣਾ, ਅਸੀਂ ਕਿ ਉਹ 6-6 ਹਜ਼ਾਰ ਜਾਂ 7-7 10 ਹਜ਼ਾਰ ਅਸੀਂ
ਫੈਸਿਲਿਟੀ ਸਾਰੀ ਮਿਲੇਗੀ, ਅੱਛੀ ਫੈਸਿਲਿਟੀ। ਬਹੁਤ ਹੀ ਅੱਛਾ ਇੱਕ ਟੌਪਿਕ ਕੀਤਾ ਵਾ। ਮੈਮ ਨਾਲ ਗੱਲਬਾਤ ਕਰਾਂਗੇ। ਜੀ ਮੈਮ, ਇੱਕ ਬੜਾ ਹੀ ਅੱਛਾ ਟੌਪਿਕ ਉਠਾਇਆ ਗਿਆ ਵਾ ਕਿ ਜੋ ਫੈਸਿਲਿਟੀਜ਼ ਨੇ, ਅਕਸਰ ਦੇਖਣ ਨੂੰ ਮਿਲਦਾ ਕਿ ਸਕੂਲਾਂ ਦੇ ਵਿੱਚ ਫੈਸਿਲਿਟੀਜ਼ ਸਰਕਾਰੀ ਸਕੂਲਾਂ 'ਚ ਘੱਟ ਹੁੰਦੀਆਂ ਨੇ, ਕੰਪੈਰੀਜ਼ਨ ਕਰਦੇ ਆ ਵੱਡੇ ਸਕੂਲਾਂ ਦੇ ਨਾਲ। ਸੋ ਤੁਸੀਂ ਵੀ ਇਸ ਫਿਲਮ ਦੇ ਬਾਰੇ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਪ੍ਰੀਤ ਸਰ ਨੇ ਮੇਜਰਲੀ ਸਭ ਕੁਝ ਦੱਸ ਹੀ ਦਿੱਤਾ ਜੋ ਸਾਡਾ ਵਿਸ਼ਾ ਹੈ ਫਿਲਮ ਦਾ। ਬਹੁਤ ਇੰਪੋਰਟੈਂਟ ਵਿਸ਼ੇ ਬਾਰੇ ਅਸੀਂ ਫਿਲਮ ਬਣਾਈ ਹੈ ਤੇ ਮੈਨੂੰ ਲੱਗਦਾ ਜੋ ਪਹਿਲੇ ਅੱਜ ਤੱਕ punjabi ਇੰਡਸਟਰੀ ਵਿੱਚ ਚੱਕਿਆ ਨਹੀਂ ਗਿਆ ਤੇ ਤਾਜ ਸਰ ਨੇ ਸਟੋਰੀ ਲਿਖੀ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਬਿਲਕੁਲ ਇੱਕ ਡਿਫਰੈਂਟ ਕੰਟੈਂਟ ਹੈ ਫਿਲਮ ਦਾ, ਲੋਕੀ ਜਾ ਕੇ ਦੇਖਣ, ਲੋਕਾਂ ਨੂੰ ਹੋਰ ਪਤਾ ਲੱਗੇ ਸਾਡੇ ਸਰਕਾਰੀ ਸਕੂਲਾਂ ਬਾਰੇ, ਸਾਡੇ ਪਿੰਡਾਂ ਦੇ ਸਕੂਲਾਂ ਬਾਰੇ ਤੇ ਇੱਕ ਜਾਗਰੂਕਤਾ ਫੈਲਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤੇ I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਜਦ 3 ਮਈ ਨੂੰ ਤੁਸੀਂ ਦੇਖਣ ਜਾਓਗੇ ਫਿਲਮ।
ਜੀ ਮੈਮ, ਇਹ ਜੋ ਕਿਰਦਾਰ ਹੈ, ਕਿਸ ਤਰ੍ਹਾਂ ਦਾ ਕਿਰਦਾਰ ਰਹੇਗਾ ਤੁਹਾਡਾ, ਉਸ ਬਾਰੇ ਥੋੜ੍ਹਾ ਦੱਸੋ ਜੀ।
ਤੇ ਮੇਰਾ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਿਰਦਾਰ ਹੈ। ਜਦ ਅਧਿਆਪਕ ਜਿਹੜੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰਾਇਮਰੀ ਸਕੂਲ ਨੂੰ ਬਚਾਇਆ ਜਾਵੇ, ਜਦੋਂ ਮੇਰੇ ਕੋਲ ਆਉਂਦੇ, ਮੈਨੂੰ ਦੱਸਦੇ ਨੇ ਕਿ ਇੱਦਾਂ ਦੀ ਚੀਜ਼ਾਂ ਹੋ ਰਹੀਆਂ ਨੇ ਸਕੂਲ ਵਿੱਚ ਕਿ ਬੱਚਿਆਂ ਨੂੰ ਪੂਰੀ ਸੁਵਿਧਾ ਨਹੀਂ ਮਿਲ ਰਹੀਆਂ ਜਾਂ ਪ੍ਰਾਇਮਰੀ ਸਕੂਲ ਬੰਦ ਹੋਣ ਦੀ ਕਗਾਰ 'ਤੇ ਹੈ, ਤੇ ਮੈਂ ਕਿੱਦਾਂ ਕੋਸ਼ਿਸ਼ ਕਰਦੀ ਹਾਂ, ਉਹਨਾਂ ਦੀ ਪੂਰੀ ਮਦਦ ਕਰਦੀ ਹਾਂ ਕਿ ਸਕੂਲ ਨੂੰ ਬਚਾਇਆ ਜਾ ਸਕੇ, ਬੱਚਿਆਂ ਨੂੰ ਉਹ ਪ੍ਰੋਪਰ ਸਿੱਖਿਆ ਮਿਲੇ ਜਿਹਦੇ ਉਹ ਹੱਕਦਾਰ ਨੇ।
ਬਹੁਤ ਅੱਛੀ ਫਿਲਮ ਆ ਰਹੀ ਪਈ ਹੈ। ਬਾਕੀ ਵੀ ਸਾਡੇ ਨਾਲ ਸਾਰੀ ਜੋ ਕਾਸਟ ਨਾਲ ਮੌਜੂਦ ਹੈ। ਜੀ ਸਰ, ਸਰ ਫਿਲਮ ਬੜਾ ਇੱਕ ਅੱਛਾ ਟੌਪਿਕ ਹੈ, ਦਰਸ਼ਕਾਂ ਨੂੰ ਇੱਕ ਮੈਸੇਜ ਦਿਓ ਕਿ 3 ਤਰੀਕ ਨੂੰ ਫਿਲਮ ਜ਼ਰੂਰ ਦੇਖਣ।
ਦੇਖੋ, ਜਿੱਦਾਂ ਸਰ ਨੇ ਦੱਸਿਆ ਨਾ ਵੀ ਸਾਡੇ ਪਿੰਡ ਵਾਲਾ ਸਕੂਲ ਬੰਦ ਹੋਇਆ ਤਾਂ ਇਹ ਲਿਖੀ ਗਈ, ਤੇ ਜਦੋਂ ਇਹਦੇ ਸਰਚ ਹੋਈ ਹੈ ਨਾ ਵੀ ਕਿਉਂ ਸਕੂਲ ਬੰਦ ਹੁੰਦੇ ਆ, ਤਾਂ ਇੱਕ ਟੀਚਰ ਦਾ ਬਹੁਤ ਵੱਡਾ ਰੋਲ ਆ, ਤੇ ਜਿਹੜੇ ਵਧੀਆ ਟੀਚਰ ਆ ਹਨਾ, ਤੇ ਜੋ ਅੱਜ ਦਾ ਯੂਥ ਆ ਰਿਹਾ ਟੀਚਰ ਬਣ ਕੇ, ਤੇ ਉਹ ਐਡਾ ਡੈਡੀਕੇਟ ਆ ਕੰਮ ਲਈ, ਉਹਨਾਂ ਨੇ ਆਪਣੀਆਂ ਤਨਖਾਹਾਂ ਚੋਂ ਵੀ ਪੈਸੇ ਕੱਟ ਕੱਟ ਕੇ ਉਹ ਸਕੂਲਾਂ ਤੇ ਲਾਉਂਦੇ ਆ। ਤੇ ਜੇ ਇਦਾਂ ਦਾ ਕੋਈ ਹਨਾ ਕਰੈਕਟਰ ਕਿਸੇ ਸਕੂਲ ਚ ਆਉਂਦਾ, ਇਦਾਂ ਦਾ ਮਾਸਟਰ ਕਿਸੇ ਸਕੂਲ ਚ ਆਉਂਦਾ, ਤੇ ਮੈਨੂੰ ਲੱਗਦੀ ਉਹਨੂੰ ਬੰਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਤੇ ਬੱਚਿਆਂ ਤੋਂ ਪੜ੍ਹਦਾ ਹੋਣਾ। ਤੇ ਬਸ ਉਹੀ ਮੈਸੇਜ, ਕੁਛ ਨਹੀਂ ਵੀ ਇੱਕ ਬਹੁਤ ਸੋਹਣਾ ਮੁੱਦਾ ਹੈ, ਦੇਖੋ ਜਾ ਕੇ ਤੇ ਤੁਹਾਨੂੰ ਵਧੀਆ ਲੱਗੂਗਾ, ਬਹੁਤ ਸੋਹਣੇ ਮਤਲਬ ਘਰ ਨੂੰ ਲੈ ਕੇ ਜਾਓਗੇ ਚੀਜ਼ਾਂ ਸਿੱਖਣ ਵਾਲੀਆਂ।
ਮੁੱਦਾ ਬਹੁਤ ਅੱਛਾ। ਬਿਲਕੁਲ ਬਿਲਕੁਲ, ਬਹੁਤ ਅੱਛੀ ਜੋ ਫਿਲਮ ਹੈ। ਸਰ ਸਾਡੇ ਨਾਲ ਮੌਜੂਦ ਹੈ, ਸਰ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਵਾਰ ਜ਼ਰੂਰ ਇੱਕ ਮੈਸੇਜ ਤੁਸੀਂ ਵੀ ਦਿਓ ਕਿ 3 ਤਰੀਕ ਨੂੰ ਫਿਲਮ ਦਰਸ਼ਕ ਦੇਖਣ।
ਇਹ ਨਾ ਸਰਕਾਰੀ ਸਕੂਲਾਂ ਦੀ ਇਮੇਜ ਚੇਂਜ ਕਰਨ ਵਾਲੀ ਫਿਲਮ ਹੈ, ਜੋ ਜ਼ਿਹਨ 'ਚ ਹੈ ਲੋਕਾਂ ਦੇ ਸਰਕਾਰੀ ਸਕੂਲਾਂ ਬਾਰੇ ਬਣਿਆ ਹੋਇਆ। ਅਸਲੀਅਤ ਕੀ ਹੈ, ਕਿਉਂਕਿ ਬਹੁਤੇ ਪੇਰੈਂਟਸ ਨੂੰ ਪਤਾ ਨਹੀਂ ਵੀ ਸਕੂਲਾਂ 'ਚ ਕੀ ਮਾਹੌਲ ਹੈ, ਕੀ ਹਾਲਾਤ ਨੇ, ਹੈ ਨਾ। ਸਰਕਾਰੀ ਸਕੂਲਾਂ 'ਚ ਜ਼ਿਆਦਾਤਰ ਪੇਰੈਂਟਸ ਹੀ ਜਾਂਦੇ ਨੇ, ਹੈ ਨਾ।
ਜੀ।
ਅਤੇ ਬਾਕੀ ਜਿਹੜੇ ਕਨਵੈਂਟ ਸਕੂਲ ਹੁੰਦੇ ਆ ਜਾਂ ਪ੍ਰਾਈਵੇਟ ਸਕੂਲ ਹੁੰਦੇ ਆ, PTM ਵਗੈਰਾ 'ਤੇ ਪੇਰੈਂਟਸ ਜਾਂਦੇ ਆ, ਉੱਥੇ ਮਾਹੌਲ ਦਾ ਪਤਾ ਲੱਗਦਾ ਰਹਿੰਦਾ। ਸੋ ਜਿਹੜੀ ਚੀਜ਼ ਆਪਾਂ ਦੇਖਾਂਗੇ ਨਹੀਂ, ਉਹਦੇ ਬਾਰੇ ਆਪਣੇ ਵਿਚਾਰ ਨੈਗੇਟਿਵ ਹੀ ਰਹਿਣਗੇ ਕਿ ਯਾਰ ਪਤਾ ਨਹੀਂ ਜੋ ਕੁਛ ਲੋਕ ਦੱਸਦੇ ਆ ਆਹੀ ਕੁਛ ਹੈ। ਪਰ ਹੁਣ ਸਰਕਾਰੀ ਸਕੂਲਾਂ ਦੀ ਇਮੇਜ ਬਹੁਤ ਜ਼ਿਆਦਾ ਚੇਂਜ ਹੋ ਚੁੱਕੀ ਹੈ, ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਹੈ ਨਾ। ਸੋ ਜ਼ਿਆਦਾਤਰ ਜਿੰਨੇ ਵੀ ਕਾਮਯਾਬ ਬੰਦੇ ਆ, ਮੇਰੇ ਖਿਆਲ 'ਚ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਆ, ਚੰਗੀਆਂ ਪੋਸਟਾਂ 'ਤੇ 90% ਵੱਡੇ ਵੱਡੇ ਆਰਟਿਸਟ, ਹੋਰ ਵੀ ਐਕਟਰ ਬੰਦੇ ਹਨ। ਅਤੇ ਸੋ ਮੈਂ ਗੁਜ਼ਾਰਿਸ਼ ਕਰਾਂਗਾ ਸਾਰਿਆਂ ਨੂੰ ਕਿ ਤੁਹਾਡੇ ਆਪਣੇ ਬੱਚਿਆਂ ਦੀ ਫਿਲਮ ਹੈ, ਆਪਣਾ ਮੁੱਦਾ ਅਤੇ ਤੁਹਾਡੀ ਘਰੇਲੂ ਫਿਲਮ ਹੈ। ਜ਼ਿਆਦਾਤਰ ਆਪਾਂ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਆਪਾਂ ਨੂੰ ਆਪਣਾ ਬਚਪਨ ਯਾਦ ਆਊਗਾ। ਜ਼ਰੂਰ ਇੱਕ ਵਾਰੀ ਟਾਈਮ 'ਚੋਂ ਟਾਈਮ ਕੱਢ ਕੇ, ਟਾਈਮ 'ਤੇ ਟਿਕਟਾਂ ਲੈ ਕੇ ਫਿਲਮ ਜ਼ਰੂਰ ਦੇਖੋ। ਸਾਡੀ ਫਿਲਮ ਦੇ ਡਾਇਰੈਕਟਰ ਨੇ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਸਰ, ਬੜੀ ਇੱਕ ਅੱਛੀ, ਬੜਾ ਇੱਕ ਉਪਰਾਲਾ ਵੈ, ਸੁਣ ਕੇ ਵੀ ਬੜਾ ਖੁਸ਼ੀ ਮਿਲਦੀ ਹੈ ਕਿ ਇਹੋ ਜਿਹੇ ਮੁੱਦੇ ਤੇ ਜਿਹਦੀ ਜ਼ਰੂਰਤ ਸੀਗੀ ਪੰਜਾਬ ਦੇ ਵਿੱਚ, ਉੱਥੇ ਫਿਲਮ ਬਣਾਈ ਹੈ। ਸਰ, ਪਲੀਜ਼ ਇੱਕ ਅੱਛਾ ਮੈਸੇਜ ਦਿਓ, 3 ਤਰੀਕ ਨੂੰ ਜ਼ਰੂਰ ਦੇਖਣ ਜਾਣ, ਅਸੀਂ ਵੀ ਇਹੀ ਮੈਸੇਜ ਦੇਵਾਂਗੇ, ਤੁਸੀਂ ਵੀ ਇਹੀ ਮੈਸੇਜ ਦਿਓ।
ਦੇਖੋ, ਜਿੱਦਾਂ ਤੁਸੀਂ ਨੇ ਕਿਹਾ ਨਾ ਕਿ ਇੱਕ ਵਧੀਆ ਮੁੱਦੇ 'ਤੇ ਫਿਲਮ ਬਣੀ ਹੈ, ਹਾਂ, ਅਤੇ ਇਸ ਮੁੱਦੇ ਦੇ ਨਜ਼ਰੀਏ ਨਾਲ ਅਸੀਂ ਇਹ ਕਹਾਂਗੇ ਕਿ ਮਾਪਿਆਂ ਨੂੰ ਵੀ ਕਹਾਂ ਕਿ ਉਹ ਅਤੇ ਆਪਣੇ ਬੱਚਿਆਂ ਨੂੰ ਨਾਲ ਜਾ ਕੇ 3 ਤਰੀਕ ਨੂੰ ਫਿਲਮ ਜ਼ਰੂਰ ਦੇਖਣ। ਪੇਰੈਂਟਸ ਲਈ ਵੀ ਮੈਸੇਜ ਆ, ਬੱਚਿਆਂ ਲਈ ਵੀ ਮੈਸੇਜ ਆ। ਇੱਕ ਸਰਕਾਰੀ ਸਕੂਲ ਦਾ ਜਿਹੜਾ ਹੈਗਾ ਕਿ ਉਹ ਕਿੱਦਾਂ ਬੰਦ ਹੁੰਦਾ ਅਤੇ ਉਹਨੂੰ ਕਿੱਦਾਂ ਬਚਾਇਆ ਜਾਂਦਾ ਇੱਕ ਟੀਚਰ ਵੱਲੋਂ। ਟੀਚਰ ਦੀ ਇਸ ਫਿਲਮ 'ਚ ਇੱਕ ਅਹਿਮ ਭੂਮਿਕਾ ਦਿਖਾਈ ਗਈ ਹੈ ਕਿ ਜਿਹੜਾ ਸਰਕਾਰੀ ਟੀਚਰ ਆ ਕਿ ਉਹ ਕਿੱਦਾਂ ਸਕੂਲ ਨੂੰ ਬਚਾਉਂਦਾ, ਇਮਾਨਦਾਰ ਜਿਹੜਾ ਟੀਚਰ ਕਿਸੇ ਅਦਾਰੇ 'ਤੇ ਹੁੰਦਾ ਤਾਂ ਉਹ ਕਿੱਦਾਂ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਚੱਲਦਾ।
ਬਿਲਕੁਲ, ਬਹੁਤ ਅੱਛੀ ਇੱਕ ਮੂਵੀ ਹੈ, ਤੁਸੀਂ ਵੀ ਇਸ ਮੂਵੀ ਨੂੰ ਜ਼ਰੂਰ ਦੇਖਣ ਜਾਓ। ਜੋ ਇਹ ਮੂਵੀ ਹੈ 3 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਪਈ ਹੈ, ਮੇਰੇ ਪਿੰਡ ਦਾ ਸਕੂਲ। ਬੜਾ ਹੀ ਅੱਛਾ ਇੱਕ ਮੁੱਦਾ ਉਠਾਇਆ ਗਿਆ ਵੈ ਕਿ ਮੇਰੇ ਪਿੰਡ ਦਾ ਸਕੂਲ, ਸਰਕਾਰੀ ਸਕੂਲ ਜਾਂ ਪ੍ਰਾਇਮਰੀ ਸਕੂਲ ਦੇ ਮੁਕਾਬਲੇ ਕਿਉਂ ਨਹੀਂ ਜਾ ਸਕਦੇ। ਉਸ ਦੇ ਬੱਚਿਆਂ ਨੂੰ ਵੀ, ਜੋ ਪਿੰਡਾਂ ਦੇ ਬੱਚੇ ਨੇ, ਜੇਕਰ ਕਿਸੇ ਗਰੀਬ ਦਾ ਬੱਚਾ ਹੈ, ਕਿਉਂ ਨਾ ਉਹਨਾਂ ਨੂੰ ਵੀ ਉਹੋ ਜਿਹੀ ਸਿੱਖਿਆ, ਉੱਚ ਸਿੱਖਿਆ ਪ੍ਰਾਪਤ ਹੋ ਸਕੇ। ਸੋ ਤੁਸੀਂ ਵੀ ਦੇਖਣ ਜਾਓ ਸਿਨੇਮਾ ਘਰਾਂ ਦੇ ਵਿੱਚ 3 ਤਰੀਕ ਨੂੰ ਲੱਗਣ ਵਾਲੀ ਇੱਕ ਬੜੀ ਅੱਛੀ ਫਿਲਮ ਮੇਰੇ ਪਿੰਡ ਦਾ ਸਕੂਲ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।